ਆਜਾ ਮਾਂ ਆਜਾ, ਇੱਕ ਸਾਲ ਹੋ ਗਿਆ ਤੈਨੂੰ ਗਈ ਨੂੰ, ਅੱਜ ਵੀ ਤੇਰੀ ਉਡੀਕ ਰਹਿੰਦੀ ਹੈ। ਆਜਾ ਮਾਂ, ਤੈਨੂੰ ਪਤਾ ਇੱਥੇ ਸਾਰੇ ਚਾਚੇ ਤਾਏ ਵਰਗੇ ਮੇਰੇ ਨਾਲ ਬੇਗਾਨਿਆਂ ਵਾਂਗੂ ਸਲੂਕ ਕਰਦੇ ਆ। ਇੱਥੇ ਇਹ ਮਤਲਬੀ ਦੁਨੀਆ ਤੋਂ ਮੇਰਾ ਮਨ ਭਰ ਗਿਆ ਮਾਂ, ਜਾਂ ਤਾਂ ਤੂੰ ਆ ਜਾ ਜਾਂ ਮੈਨੂੰ ਆਪਣੇ ਕੋਲ ਬੁਲਾ ਲੈ। ਆ ਜਾ ਮਾਂ, ਆ ਜਾ।
ਹੋ ਤੇਰੀ ਫੋਟੋਆਂ ਦੇ ਨਾਲ ਗੱਲਾਂ ਕਰਦੀ, ਧੀ ਰੋ ਰੋ ਹੌਂਕੇ ਤੇਰੀ ਭਰਦੀ। ਫੋਟੋਆਂ ਦੇ ਨਾਲ ਗੱਲਾਂ ਕਰਦੀ, ਧੀ ਰੋ ਰੋ ਹੌਂਕੇ ਤੇਰੀ ਭਰਦੀ। ਦੁੱਖ ਉਹਦੇ ਸੁਣਦਾ ਨੀ ਕੋਈ। ਅੱਜ ਜਿਉਂਦੇ ਵੀ ਹੋਏ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਜਿਉਂਦੇ ਵੀ ਹੋਏ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਤੇਰੇ ਬਾਝੋਂ ਮਹਿੰਦੀ ਨੇ ਰੰਗ ਨਹੀਂਓ ਫੜਨਾ, ਔਖਾ ਹੋਊ ਡੋਲੀ ਆਲੀ ਕਾਰ ਵਿੱਚ ਚੜ੍ਹਨਾ। ਤੇਰੇ ਬਾਝੋਂ ਮਹਿੰਦੀ ਨੇ ਰੰਗ ਨਹੀਂਓ ਫੜਨਾ, ਔਖਾ ਹੋਊ ਡੋਲੀ ਆਲੀ ਕਾਰ ਵਿੱਚ ਚੜ੍ਹਨਾ। ਘਾਟ ਬਾਬਲੇ ਦੀ ਅੱਜ ਉਹਨੂੰ ਹੋਈ, ਜਿਉਂਦੇ ਵੀ ਹੋਏ ਅੱਜ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਅੱਜ ਜਿਉਂਦੇ ਵੀ ਹੋਏ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਅਨਾਥ ਸਮਝ ਜਦ ਕੋਈ ਰੋਹਬ ਜਮਾਏ, ਲਾਡੋ ਤੇਰੀ ਇੱਕ ਦੀਆਂ ਸੌ ਸੌ ਸੁਣਾਏ। ਅਨਾਥ ਸਮਝ ਜਦ ਕੋਈ ਰੋਹਬ ਜਮਾਏ, ਲਾਡੋ ਤੇਰੀ ਇੱਕ ਦੀਆਂ ਸੌ ਸੌ ਸੁਣਾਏ। ਝਾਂਸੀ ਰਾਣੀ ਵਾਂਗ ਦਲੇਰ ਉਹ ਹੋਈ, ਅੱਜ ਜਿਉਂਦੇ ਵੀ ਹੋਏ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਜਿਉਂਦੇ ਵੀ ਹੋਏ ਉਹਦੇ ਮਰਿਆਂ ਬਰਾਬਰ, ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ। ਤਾਈਓਂ ਯਾਦ ਕਰ ਕਰ ਜਾਂਦੀ ਤੈਨੂੰ ਰੋਈ।